ਕਿ 50 ਸਾਲਾਂ 'ਚ ਪਹਿਲੀ ਵਾਰ ਉਸ ਪਿੰਡ ਨੂੰ ਗ੍ਰਾਂਟ ਮਿਲੀ, ਉੱਥੇ ਪੂਰੇ ਦਾ ਪੂਰਾ ਕੱਚਾ ਪਿੰਡ। ਮੀਡੀਆ ਵਾਲਿਆਂ ਨੇ ਉਦੋਂ ਵੇਖਿਆ ਨਾਲ, ਕੱਚੇ ਪਿੰਡ ਜਿੱਥੇ ਕੋਈ ਗਲੀ ਨਹੀਂ ਬਣੀ, ਕੋਈ ਵਹਿਣੀ ਨਹੀਂ ਬਣੀ। ਲੋਕ ਵਿਚਾਰੇ ਵੋਟਾਂ ਪਾ ਦਿੰਦੇ ਆ, ਮੁੜ ਕੇ ਇਹ ਲੀਡਰ ਨਹੀਂ ਆਉਂਦੇ, ਬਾਰਡਰ ਦੇ ਲੋਕਾਂ ਕੋਲ ਤਾਂ ਜਾਂਦੇ ਨਹੀਂ। ਇਹ ਸਾਰੇ ਆਪਾਂ ਬਾਰਡਰ ਦੇ ਪਿੰਡ ਜ਼ਿਆਦਾਤਰ, ਵੈਸੇ ਤੇ ਸਾਰਾ ਅਜਨਾਲਾ ਹਲਕਾ ਹੀ ਬਾਰਡਰ ਤੇ ਆ, ਪਰ ਜਿਹੜੇ ਬਿਲਕੁਲ ਹੱਦ ਦੇ ਉੱਤੇ ਉਹ ਪਿੰਡ ਚੂਜ਼ ਕੀਤੇ ਆ ਕਿ ਇਹਨਾਂ ਨੂੰ ਕੋਈ ਵਿਚਾਰਿਆਂ ਨੂੰ, ਕਿਉਂਕਿ ਜਦੋਂ 22 ਤੋਂ ਪਹਿਲਾਂ ਅਸੀਂ ਡੋਰ ਟੂ ਡੋਰ ਕਰਦੇ ਸੀ, ਕੰਪੇਨ ਕਰਦੇ ਸੀ, ਉਦੋਂ ਸਾਨੂੰ ਲੋਕ ਕਹਿੰਦੇ ਜੀ ਵੋਟ ਪਾ ਦਾਂਗੇ, ਪਰ ਵੋਟ ਲੈਣ ਤੋਂ ਬਾਅਦ ਕਦੀ ਵੀ ਸਾਡੇ ਹਲਕੇ 'ਚ ਮੁੜ ਕੇ ਕੋਈ ਲੀਡਰ ਨਹੀਂ ਵੜਿਆ। ਤੇ ਮੈਂ ਹਰ ਇੱਕ ਨੂੰ ਕਹਿੰਦਾ ਸੀ, ਯਾਰ ਇੱਕ ਵਾਰ ਵੋਟ ਤੇ ਪਾਓ, ਵੇਖਿਓ ਸਾਡੀਆਂ ਆਉਣੀਆਂ। ਸੋ ਹੁਣ ਅਸੀਂ ਕਈ ਕਈ ਚੱਕਰ ਜਿਹੜੇ ਆ ਉਹ ਲਾਏ ਆ, ਲਾ ਰਹੇ ਆ। ਅਗਲੇ 2.5 ਸਾਲ ਵੀ ਇਸੇ ਕੰਮ ਤੇ ਆ। 2.5 ਸਾਲਾਂ ਦੇ ਵਿੱਚ ਇੱਕ ਵੀ ਚੀਜ਼ ਜਿਹੜੀ ਅਜਨਾਲੇ ਹਲਕੇ ਦੇ ਵਿੱਚ ਸੜਕਾਂ ਤੋਂ ਲੈ ਕੇ ਹਰ ਚੀਜ਼ ਬਿਲਕੁਲ ਮਤਲਬ ਜਿਹੜੀ ਅਸੀਂ ਵਿਕਾਸ ਦੀ ਉਹ ਰਹਿਣ ਨਹੀਂ ਦੇਣੀ। ਔਰ ਇੱਕ ਜਿਹੜਾ ਪਿਛਲੇ ਹਫਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਅਸੀਂ ਸ਼ੁਰੂ ਕੀਤਾ ਰੇਲਵੇ ਲਾਈਨ, ਕਿ ਅਜਨਾਲਾ ਬੱਲੜਵਾਲ ਨੂੰ ਰੇਲਵੇ ਲਿੰਕ ਦੇ ਨਾਲ ਜਿਹੜਾ ਜੋੜਿਆ ਜਾਵੇ, ਸਾਰੇ ਦੇਸ਼ ਦੇ ਨਾਲ ਜੋੜਿਆ ਜਾਵੇ ਰੇਲਵੇ ਦੇ ਥਰੂ। ਇਹ ਮੈਂ ਜਿਹੜੀ ਮੀਟਿੰਗ ਕਰਕੇ ਆਇਆ ਸੀ, ਮੈਨੂੰ ਬੜੀ ਖੁਸ਼ੀ ਹੋਈ ਕਿ ਕੱਲ੍ਹ ਮੈਨੂੰ ਦਿੱਲੀਓਂ ਅਫਸਰਾਂ ਦੀ ਕਾਲ ਆਈ ਜੀ ਕਿ ਅਸੀਂ ਤੁਹਾਡੇ ਏਜੰਡੇ ਦੇ ਉੱਤੇ ਆਪਣੀਆਂ ਮੀਟਿੰਗਾਂ ਸ਼ੁਰੂ ਕਰਤੀਆਂ। ਔਰ ਜੇ ਰੇਲਵੇ ਟਰੈਕ ਬਣ ਜਾਂਦਾ ਬੱਲੜਵਾਲ ਤੱਕ, ਰੇਲਵੇ ਸਟੇਸ਼ਨ ਬਣ ਜਾਂਦਾ ਅਜਨਾਲਾ, ਅਸੀਂ ਜੇ ਰੇਲਵੇ ਦੇ ਨਾਲ ਜੁੜ ਜਾਂਦੇ ਹਾਂ ਤੇ ਸਰ ਅਜਨਾਲਾ ਵਿਕਾਸ ਦੇ ਪੱਖੋਂ ਤੁਸੀਂ ਦੇਖਿਓ ਸਭ ਤੋਂ ਮੋਹਰੀ ਹੋਊਗਾ। ਇਹੀ ਕਾਰਨ ਹੈ ਕਿ ਹੁਣ ਤੱਕ ਅਜਨਾਲੇ ਦੇ ਵਿੱਚ ਇੱਕ ਬਿਨਾਂ ਸ਼ੂਗਰ ਮਿਲ ਤੋਂ ਕੋਈ ਫੈਕਟਰੀ ਨਹੀਂ ਆਈ। ਉਹਦਾ ਕਾਰਨ ਸੀਗਾ, ਜਦੋਂ ਮੈਂ ਹੁਣ ਸਾਡੇ ਵਿਕਾਸ ਲਈ ਜਦੋਂ ਇੰਡਸਟਰੀ ਵਾਸਤੇ CM ਸਾਹਿਬ ਨੇ ਸ਼ੁਰੂ ਕੀਤਾ ਇਨਵੈਸਟ ਪੰਜਾਬ ਦੇ ਵਿੱਚ, ਤੇ ਮੈਂ ਕਈ ਕੰਪਨੀਆਂ ਨੂੰ ਕਿਹਾ ਕਿ ਯਾਰ ਤੁਸੀਂ ਅਜਨਾਲੇ ਮਤਲਬ ਫੈਕਟਰੀਆਂ ਲਾਓ। ਉਹਨਾਂ ਨੇ ਜਦੋਂ ਅਜਨਾਲੇ ਦਾ ਸਰਵੇ ਕੀਤਾ, ਉਹ ਕਹਿੰਦੇ ਧਾਲੀਵਾਲ ਸਾਹਿਬ, ਨਾ ਇੱਥੇ ਸੜਕਾਂ, ਨਾ ਤੁਹਾਡੇ ਕੋਲ ਬਿਜਲੀ ਹੈਗੀ, ਨਾ ਉੱਥੇ ਰੇਲਵੇ ਦੀ ਕੋਈ ਲਾਈਨ ਹੈ, ਇਸ ਕਰਕੇ ਤੁਹਾਡੇ ਇੰਡਸਟਰੀ ਲੱਗਣੀ। ਮੈਂ ਜਿੰਨੇ ਬੰਦੇ ਘੱਲੇ ਸਾਰੇ ਹੱਥ ਖੜੇ ਕਰ ਗਏ। ਔਰ ਫਿਰ ਮੈਂ ਸਭ ਤੋਂ ਪਹਿਲਾਂ ਮਤਲਬ ਜਿਹੜਾ ਅਜਨਾਲੇ ਦਾ ਬਿਜਲੀ ਘਰ 66 ਕੇਵੀ ਤੋਂ 60 ਸਾਲ ਤੋਂ, ਪਿਛਲੇ 60 ਸਾਲ ਤੋਂ ਸਰ ਬੰਦਾ ਬੁੱਢਾ ਹੋ ਜਾਂਦਾ, 66 ਕੇਵੀ ਦਾ ਸਬ ਸਟੇਸ਼ਨ ਮਾਨਯੋਗ ਮੁੱਖ ਮੰਤਰੀ ਕੋਲੋਂ 220 ਕੇਵੀ ਦਾ ਕਰਾਇਆ ਤਾਂ ਜੋ ਇੰਡਸਟਰੀ ਲੱਗ ਸਕੇ ਮੇਰੇ ਇਲਾਕੇ ਦੇ ਵਿੱਚ। ਹੁਣ ਅਜਨਾਲੇ ਦੇ ਲੋਕਾਂ ਨੂੰ ਕਦੀ ਬਿਜਲੀ ਦਾ ਸਾਹਮਣਾ ਨਹੀਂ ਕਰਨਾ ਪਊ। ਔਰ ਅਸੀਂ ਵੱਡੀ ਲੈਵਲ ਤੇ ਸੜਕਾਂ ਬਣਾ ਰਹੇ ਹਾਂ। ਜਿੰਨੇ ਚਿਰ ਰੋਡਸ ਨਹੀਂ ਹੋਣਗੀਆਂ, ਇਹ ਬੁਨਿਆਦੀ ਢਾਂਚਾ ਹੈ, ਜਿੰਨਾ ਚਿਰ ਰੋਡ ਨਹੀਂ ਤੁਹਾਡੇ ਕੋਈ ਇੰਡਸਟਰੀ ਨਹੀਂ ਆਊਗੀ, ਕੋਈ ਬੰਦਾ ਸ਼ੈਲਰ ਲਾ ਕੇ ਰਾਜੀ ਨਹੀਂਗਾ। ਆਪਾਂ ਰੋਡ ਜਿਹੜੀਆਂ ਉਹ ਬਣਾਉਣੀਆਂ। ਤੀਜਾ, ਜੇ ਆਪਾਂ ਰੇਲਵੇ ਦੇ ਨਾਲ ਜੁੜ ਜਾਂਦੇ ਹਾਂ, ਤੁਸੀਂ ਦੇਖਿਓ ਅੱਜ ਹੋ ਸਕਦਾ ਕਈ ਲੋਕ ਕਹਿੰਦੇ ਹੋਣਗੇ ਜੀ ਉੱਦਾਂ ਹੀ ਗੱਲਾਂ ਨੇ, ਪਰ ਸਰ ਗੱਲਾਂ ਉੱਦਾਂ ਨਹੀਂ ਹੁੰਦੀਆਂ। ਗੱਲਾਂ ਜਦੋਂ ਹੁੰਦੀਆਂ ਤੇ ਗੱਲਾਂ ਦੇ ਅਰਥ ਹੁੰਦੇ ਆ, ਔਰ ਗੱਲ ਜਦੋਂ ਇੱਕ ਵਾਰ ਸ਼ੁਰੂ ਹੁੰਦੀ ਹੈ, ਭਾਵੇਂ ਉਹਨੂੰ 50 ਸਾਲ ਲੱਗ ਜਾਣ, 20 ਸਾਲ ਲੱਗ ਜਾਣ, 30 ਸਾਲ ਲੱਗ ਜਾਣ, 10 ਸਾਲ ਲੱਗ ਜਾਣ, 5 ਸਾਲ ਲੱਗ ਜਾਣ, 2 ਸਾਲ ਲੱਗਣ, ਜਿੰਨਾ ਮਰਜ਼ੀ ਲੱਗਣ, ਸਾਡੇ ਤੋਂ ਬਾਅਦ ਵੀ ਜਿਹੜੇ ਲੋਕ ਆਉਣਗੇ ਇੱਥੇ, ਉਹ ਸਾਰੇ ਮੰਗ ਕਰਨਗੇ ਕਿ ਰੇਲਵੇ ਨਾਲ ਸਾਨੂੰ ਜੋੜਿਆ ਜਾਵੇ। ਕਿਉਂ ਨਾ ਜੋੜਿਆ ਜਾਵੇ? ਅਸੀਂ ਸਰਹੱਦ ਤੇ ਬੈਠੇ ਹਾਂ, ਬਿਲਕੁਲ ਬਾਰਡਰ ਤੇ ਬੱਲਰਵਾਲ ਪਿੰਡ ਹੈ ਔਰ ਜਿਹੜੀ ਦਸਾਂ ਨੌਹਾਂ ਦੇ ਕਿਰਤ ਦਾ ਸਿਧਾਂਤ ਹੈ, ਸਾਡੇ ਰਾਜ ਸਿੱਖ ਬਰਾਦਰੀ ਸਭ ਤੋਂ ਵੱਧ ਕਿਰਤ ਕਰਦੀ ਹੈ। ਕਿਰਤ ਕਰਨ ਵਾਲੇ ਉਹ ਲੋਕ ਹੈ, ਪਰ ਉਹਨਾਂ ਦੀ ਕਿਰਤ ਦਾ ਮੁੱਲ ਨਹੀਂ ਪਿਆ ਇਸ ਕਰਕੇ ਕਿਉਂਕਿ ਉੱਥੇ ਰੇਲਵੇ ਲਿੰਕ ਜਿਹੜੀ ਹੈ ਉਹ ਹੈ ਨਹੀਂ। ਜੇ ਰੇਲਵੇ ਲਿੰਕ ਹੋਵੇ, ਉਹ ਬੰਦੇ ਇੰਨਾ ਕੰਮ ਕਰਦੇ ਆ ਨਾ, ਇੰਨੀ ਆਪਾਂ ਛੋਟੀ ਜਿਹੜੀ ਪੇਂਡੂ ਇੰਡਸਟਰੀ ਹੈ, ਘਰੇਲੂ ਇੰਡਸਟਰੀ ਹੈ, ਉਹ ਡਿਵੈਲਪ ਕਰ ਸਕਦੇ ਉੱਥੇ ਕਿ ਲੋਕ ਵਿਚਾਰੇ ਆਪਣੇ ਟ੍ਰੇਨ ਦੇ ਵਿੱਚ, ਜਿਹੜੇ ਲੋਕਾਂ ਨੂੰ ਪਤਾ ਹੋਊਗਾ ਕਿ ਡੇਰੇ ਬਾਬੇ ਨਾਨਕ ਨੂੰ ਜਿਹੜੀ ਟ੍ਰੇਨ ਜਾਂਦੀ ਹੈ, ਉਹ ਟ੍ਰੇਨ ਦੇ ਉੱਤੇ ਕਿੰਨੇ ਲੋਕ ਪੜ੍ਹਨ ਜਾਂਦੇ ਆ, ਕਿੰਨੇ ਲੋਕ ਰੋਜ਼ ਆਪਣਾ ਦੁੱਧ ਲੈ ਕੇ ਜਾਂਦੇ ਆ, ਕਿੰਨੇ ਲੋਕ ਰੋਜ਼ ਅੰਮ੍ਰਿਤਸਰ ਦੇ ਵਿੱਚ ਆਪਣੀ ਸਬਜ਼ੀ ਲੈ ਕੇ ਜਾਂਦੇ ਆ। ਔਰ ਜਿਹੜੇ ਬੰਦੇ ਉਸ ਏਰੀਏ ਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਜੇ ਬੱਲਰਵਾਲ ਤੋਂ ਬੰਦਾ ਅੰਮ੍ਰਿਤਸਰ ਨੂੰ ਜਾਂਦਾ ਤੇ ਉਹ ਸਾਰਾ ਆਉਣ ਜਾਣ ਚ ਅੰਮ੍ਰਿਤਸਰ 'ਚ ਸਾਰੀ ਦਿਹਾੜੀ ਵੀ ਲੱਗਦੀ ਹੈ ਤੇ ਘੱਟੋ ਘੱਟ 100 ਰੁਪਈਆ ਲੱਗ ਜਾਂਦਾ ਉਹਦਾ ਆਉਣ ਜਾਣ ਕਿਰਾਇਆ। ਤੇ ਬਹੁਤ ਲੋਕਾਂ ਨੂੰ ਪਤਾ ਨਹੀਂਗਾ ਕਿ ਡੇਰਾ ਬਾਬਾ ਨਾਨਕ ਤੋਂ ਜਿਹੜੀ ਰੇਲ ਅੰਮ੍ਰਿਤਸਰ ਜਾਂਦੀ ਆ, ਵੇਰਕੇ ਤੱਕ ਜਾਂਦੀ ਆ, ਉੱਥੇ 3-3 ਮਹੀਨਿਆਂ ਦੇ ਲੋਕਾਂ ਦੇ ਪਾਸ ਬਣੇ ਆ 10-10 ਰੁਪਈਏ ਦੇ ਵਿੱਚ। ਉਹ ਪਾਸ ਦਿਖਾਉਂਦੇ ਆ, ਬਹਿ ਕੇ ਗਾਂਹ ਜਾਂਦੇ ਆ। ਕੋਈ ਦੁੱਧ ਵੇਚ ਆਉਂਦਾ, ਕੋਈ ਸਬਜ਼ੀ ਵੇਚ ਆਉਂਦਾ, ਜੋ ਕਿਸੇ ਦੀ ਕੋਈ ਚੀਜ਼ ਹੈ। ਸੋ ਮੇਰੇ ਮਨ ਦੀ ਇੱਛਾ ਹੈ ਕਿ ਅਜਨਾਲੇ ਦੇ ਲੋਕਾਂ ਨੂੰ ਰੇਲਵੇ ਟਰੈਕ ਦੇ ਨਾਲ ਜਿਹੜਾ ਉਹ ਜੋੜਿਆ ਜਾਵੇ। ਇਹਦੇ ਲਈ ਮੈਂ ਜ਼ਿੰਦਗੀ ਦੇ ਆਖਰੀ ਦਮ ਤੱਕ ਲੜਾਈ ਲੜਦੇ ਰਹਾਂਗੇ ਔਰ ਇਹ ਹੋਊਗੀ। ਜਿੰਨਾ ਵਧੀਆ ਹੁੰਗਾਰਾ ਮੈਨੂੰ ਰੇਲਵੇ ਰਾਜ ਮੰਤਰੀ ਨੇ ਦਿੱਤਾ, ਅਫਸਰਾਂ ਨੇ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਦੀ ਮਿਹਰ ਹੈ ਇਸ ਹਲਕੇ ਦੇ ਉੱਤੇ। ਤੁਸੀਂ ਦੇਖਿਓ ਕੀ ਬਣਦਾ, ਉਹਨਾਂ ਦਾ ਰੇਲਵੇ ਸਟੇਸ਼ਨ ਵੀ ਬਣੂਗਾ ਔਰ ਇਹਦੇ ਵਾਸਤੇ ਵੀ ਲੋਕ ਹੈਰਾਨ ਹੋ ਜਾਣਗੇ ਵੀ ਇਦਾਂ ਵੀ ਹੋ ਸਕਦਾ। ਲੋਕ ਸਮਝਦੇ ਕਿ ਇਦਾਂ ਤਾਂ ਹੁੰਦਾ ਨਹੀਂ। ਲੋਕਾਂ ਨੇ ਪਹਿਲਾਂ ਅਜਨਾਲੇ ਦੇ ਲੋਕਾਂ ਨੇ 326 ਦੇ, 307 ਦੇ, ਰੇਪ ਦੇ ਪਰਚੇ ਵੇਖੇ। ਵਿਕਾਸ ਜਿਹੜਾ ਉਹਨਾਂ ਨੂੰ ਹੁਣ ਨਜ਼ਰ ਆਊਗਾ ਕਿ ਵਿਕਾਸ ਕੀ ਹੁੰਦਾ ਔਰ ਵੋਟ ਦਾ ਅਰਥ ਕੀ ਹੈ, ਵੋਟ ਕਿਉਂ ਪਾਉਂਦੇ ਅਸੀਂ, ਵੋਟ ਦੀ ਕੀਮਤ ਕਿੰਨੀ ਹੈ। ਜੇ ਤੁਸੀਂ ਸਹੀ ਬੰਦੇ ਨੂੰ ਵੋਟ ਪਾ ਦਿੰਦੇ ਹੋ ਸਰ, ਤੇ ਤੁਹਾਡਾ ਹਲਕਾ, ਚਾਹੇ ਉਹ ਲੋਕ ਸਭਾ ਦਾ ਮੈਂਬਰ ਹੈ, ਚਾਹੇ ਉਹ ਤੁਹਾਡਾ ਐਮਐਲਏ ਹੈ, ਉਹ ਤੁਹਾਡਾ ਹਲਕਾ ਬਦਲ ਸਕਦਾ। ਤੁਹਾਡੀ ਵੋਟ ਇੰਨੀ ਇਹਦੀ ਕੀਮਤ ਹੈ। ਮੈਂ ਤਾਂ ਹੀ ਇਲੈਕਸ਼ਨ ਦੇ ਵਿੱਚ ਵੀ ਲੋਕਾਂ ਨੂੰ ਕਹਿੰਦਾ ਕਿ ਸੋਚ ਕੇ ਵੋਟ ਪਾਇਓ। ਇਹ ਲੋਕ ਗਿੱਝੇ ਆ, ਪੈਸੇ ਵੰਡਤੇ, ਸ਼ਰਾਬਾਂ ਵੰਡਤੀਆਂ ਲੋਕਾਂ ਨੂੰ, ਮਤਲਬ ਨਸ਼ੇ ਵੰਡ ਕੇ ਵੋਟਾਂ ਲੈ ਲਈਆਂ, ਤਾਂ ਹੀ ਅੱਜ ਤੱਕ ਅਜਨਾਲੇ ਵਿੱਚ ਕੋਈ ਚੀਜ਼ ਨਹੀਂ ਲੱਗੀ। ਹੁਣ ਆਪਣੀ ਇਹ ਕੋਸ਼ਿਸ਼ ਹੈ ਕਿ ਆਪਾਂ ਵਿਕਾਸ ਕਰੀਏ ਆਪਣੇ ਪਿੰਡਾਂ ਦੇ ਵਿੱਚ, ਲਿੰਕ ਰੋਡ ਵਗੈਰਾ। ਮੈਂ ਲਿੰਕ ਰੋਡਾਂ ਦਾ ਪੂਰਾ ਇੱਕ ਨਕਸ਼ਾ ਬਣਾਇਆ, ਉਹ ਵੀ ਮੈਂ ਤੁਹਾਨੂੰ ਅਗਲੇ ਦਿਨ ਹੀ ਦਿਖਾਊਂਗਾ ਵੀ ਉਹਦੇ 'ਚ ਕਿੱਦਾਂ ਅਸੀਂ ਸੜਕਾਂ ਬਣਾ ਰਹੇ ਹਾਂ। ਉਹ ਸੜਕਾਂ ਅਸੀਂ ਮਾਨ ਸਾਹਿਬ ਕੋਲ ਵੀ ਪੈਸੇ ਲਏ ਆ, ਮੰਡੀ ਬੋਰਡ ਕੋਲ, ਕਈ ਪਾਸਿਆਂ ਤੋਂ ਪ੍ਰਬੰਧ ਕਰ ਰਿਹਾ ਮੈਂ ਉਹਦਾ ਕਿ ਕੋਈ ਵੀ ਲਿੰਕ ਸੜਕ ਜਿਹੜੀ। ਅਜਨਾਲਾ ਸ਼ਹਿਰ ਜਿਹੜਾ, ਇਹਦੇ ਵਿੱਚ ਇੱਕ ਮੇਜਰ ਪ੍ਰੋਬਲਮ ਹੈ ਕਿ ਇੱਥੇ ਸਰ ਮਤਲਬ ਜਿਹੜੀ ਟ੍ਰੈਫਿਕ ਆ, ਉਹਦਾ ਇੱਕ ਬਿਗ ਕਾਰਨ ਹੈ ਕਿ ਹੁਣ ਨਵੰਬਰ ਦੇ ਵਿੱਚ ਗੰਨਾ ਆ ਜਾਣਾ ਤੇ ਮਾਰਚ ਤੱਕ, 15 ਅਪ੍ਰੈਲ ਤੱਕ ਗੰਨੇ ਨੇ ਅਜਨਾਲੇ ਸ਼ਹਿਰ ਦਾ ਜੀਣਾ ਹਰਾਮ ਕਰਨਾ, ਕਿਉਂਕਿ ਟ੍ਰੈਫਿਕ ਹੋ ਜਾਂਦੀ, ਰਾਹ ਹੀ ਕੋਈ ਨਹੀਂ ਸ਼ੂਗਰ ਮਿਲ ਨੂੰ ਜਾਣ ਲਈ।
ਤੇ ਮੈਂ ਇੱਕ ਸੜਕ ਪਲਾਨ ਕੀਤੀ ਆ ਕਿ ਜਿਹੜੀ ਅਜਨਾਲੇ ਤੋਂ ਬਾਹਰ ਬਾਹਰ ਆਵੇ, ਸਿੱਧੀ ਸ਼ੂਗਰ ਮਿਲ 'ਚ ਚੱਲ ਜੇ ਜੀ। ਇੱਧਰੋਂ ਤੋਂ ਹੋ ਗਿਆ ਕੰਮ, ਇੱਧਰੋਂ ਤੇ ਉਹ ਬਣ ਗਿਆ, ਇੱਧਰੋਂ ਵੀ ਇੱਕ ਆਵੇ ਕਿ ਕਿਸੇ ਵੀ ਕਿਸਾਨ ਨੂੰ ਮਤਲਬ ਟ੍ਰੈਫਿਕ ਦੇ ਵਿੱਚ ਫਸਣਾ ਨਾ ਪਏ, ਲੋਕ ਵੀ ਨਾ ਖਰਾਬ ਹੋਣ, ਕਿਸਾਨ ਵੀ ਟਾਈਮ ਨਾਲ ਆਵੇ, ਟਾਈਮ ਨਾਲ ਜਾਵੇ। ਆਪਾਂ ਉਹ ਸੜਕ ਜਿਹੜੀ ਆ ਮੈਂ ਦਿਖਾ ਕੇ ਲਿਆਇਆ ਅਫਸਰਾਂ ਨੂੰ, 4-5 ਦਿਨ ਪਹਿਲਾਂ ਅਫਸਰ ਨਾਲ ਖੜੇ ਸੀਗੇ। ਤਲਵੰਡੀ ਰਾਏ ਦਾਦੂ ਤੋਂ ਸਿੱਧੀ ਦੇਖਿਓ ਤੁਸੀਂ ਕੀ ਬਣਦਾ ਅਗਲੇ 2.5 ਸਾਲਾਂ 'ਚ। ਮੇਰਾ ਮੇਨ ਪ੍ਰੋਜੈਕਟ ਹੈ ਕਿ ਜਿਹੜੇ ਬਾਰਡਰ ਦੇ ਉੱਤੇ ਆ ਸਰਪੰਚ ਹੋਣੀ ਬੈਠੇ ਪਿੱਛੇ, 100-100 ਕਿੱਲਾ ਗੰਨਾ ਲਾਇਆ ਇਹਨਾਂ ਨੇ, ਔਰ ਇਹਨਾਂ ਨੂੰ ਕਿੰਨੀ ਸੌਖ ਹੋ ਜੂਗੀ ਕਿ ਬੰਦਾ ਕਿੱਥੇ ਸ਼ਹਿਰ 'ਚ ਫਸਿਆ ਰਹਿੰਦਾ, ਕਿੱਥੋਂ ਬਾਹਰ ਦਾ ਬਾਹਰ ਸਿੱਧਾ ਮਿੱਲ 'ਚ ਜਿਹੜਾ ਜਾਇਆ ਕਰੂਗਾ। ਸੋ ਇਹ ਵਿਕਾਸ ਲਈ ਜਿਹੜਾ ਅੱਜ ਵੀ ਮੀਟਿੰਗ ਕੀਤੀ, ਅੱਜ ਜਿਹੜੇ ਇਹ ਪੈਸੇ ਦਿੱਤੇ ਆ, ਇਹ ਵਿਕਾਸ ਹਰ ਪਿੰਡ ਦਾ, ਹਰ ਗਲੀ ਦਾ, ਹਰ ਘਰ ਦਾ ਕਰਨਾ। ਅਸੀਂ ਵੀ ਵਿਧਾਨ ਸਭਾ ਹਲਕਾ ਅਜਨਾਲੇ ਦੇ 26 ਪਿੰਡਾਂ ਨੂੰ ਜਿਹੜੇ ਆ 65 ਲੱਖ ਦੇ, ਮਤਲਬ ਜਿਹੜੇ 65.5 ਲੱਖ ਦੇ ਚੈੱਕ ਜਿਹੜੇ ਆ ਉਹ ਡਿਲੀਵਰ ਕੀਤੇ ਅਸੀਂ। ਮਤਲਬ ਜਿਹੜਾ 43 ਲੱਖ ਜਿਹੜਾ ਅਜਨਾਲੇ ਬਲਾਕ ਦੇ ਵਿੱਚ ਤੇ 22 ਲੱਖ ਰੁਪਈਆ ਜਿਹੜਾ 22.5 ਲੱਖ ਰੁਪਈਆ ਰਮਦਾਸ ਬਲਾਕ ਦੇ ਵਿੱਚ। ਟੋਟਲ ਜਿਹੜੇ 26 ਪਿੰਡ ਨੇ, ਜਿਨ੍ਹਾਂ 'ਚ ਅੱਬੂ ਸੈਦ, ਅਵਾਨ, ਬਾਜਵਾ, ਬਲਬਾਵਾ, ਭਗਵਾਨਪੁਰਾ, ਬੋਹੜ ਵਾਲਾ, ਚਾਰਪੁਰ, ਅੱਬੂ ਸੈਦ, ਬੌਲੀ, ਰਮਦਾਸ ਤੇ ਚਾਰਪੁਰ ਦੇ ਦੋ ਚੈੱਕ ਆ। ਅਲੀਵਾਲ ਕੋਟਲੀ, ਬੱਕਰਾਹੂਰ, ਬਾਠ, ਪੱਖਾ ਹਰੀ ਸਿੰਘ, ਭੋਏ ਵਾਲੀ, ਬੱਲ ਅੱਬੇ ਦਰਿਆ, ਅਲੀਵਾਲ ਕੋਟਲੀ, ਦਿਆਲ ਭੱਟੀ, ਅਲੀਵਾਲ ਕੋਟਲੀ, ਬਰਲਾਸ, ਸੈਦਪੁਰ ਖੁਰਦ, ਆਬਾਦੀ ਗਮਚੱਕ, ਡੱਲਾ ਰਾਜਪੂਤਾ, ਚੱਕ ਬਾਲਾ, ਚੱਕ ਡੋਗਰਾ, ਆਬਾਦੀ ਹਰਨਾਮ ਸਿੰਘ। ਅਸੀਂ ਪਿਛਲੇ ਹਫਤੇ 1 ਕਰੋੜ ਕਰੀਬ 29 ਲੱਖ ਦੇ ਚੈੱਕ ਜਿਹੜੇ ਸੀ ਉਸ ਦਿਨ 19 ਪਿੰਡਾਂ ਨੂੰ ਦਿੱਤੇ ਸੀ। ਅੱਜ ਫੇਰ ਇਹ ਚੈੱਕ ਅਸੀਂ ਮਤਲਬ ਸਾਰੇ ਅਜਨਾਲੇ ਹਲਕੇ ਦੇ ਵਿੱਚ ਦੇ ਰਹੇ ਹਾਂ। ਇਹ ਉਹਨਾਂ ਪਿੰਡਾਂ ਨੂੰ ਦੇ ਰਹੇ ਹਾਂ ਜਿੱਥੇ ਪਹਿਲਾਂ ਅਜੇ ਘੱਟ ਕੰਮ ਹੋਇਆ, ਉੱਥੇ ਬਾਕੀ ਕੰਮ ਜਿਹੜੇ ਆ ਉਹ ਅਸੀਂ ਕਰਾ ਰਹੇ। ਮੇਰਾ ਟੀਚਾ ਕਿ ਆਹ ਜਿਹੜੇ ਅਗਲੇ 2.5 ਸਾਲ ਹੈ, ਹੁਣੇ ਹੀ ਮਤਲਬ ਜਿਹੜੀ 16 ਤਰੀਕ ਲੰਘੀ ਆ, ਉਸ ਤੋਂ ਬਾਅਦ 19 ਲੰਘ ਗਈ, 2.5 ਸਾਲ ਹੋ ਗਏ ਸਰਕਾਰ ਨੂੰ। ਬਾਕੀ 2.5 ਸਾਲਾਂ ਦੇ ਵਿੱਚ ਵਿਕਾਸ ਪੂਰੇ ਪੰਜਾਬ 'ਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਕਿ ਪੂਰੇ ਪੰਜਾਬ 'ਚ ਇੱਕ ਸਾਰ ਬਰਾਬਰ ਵਿਕਾਸ ਜਿਹੜਾ ਕਰਨਾ। ਤੇ ਆਪਾਂ ਜਿਹੜਾ ਅਜਨਾਲੇ ਹਲਕੇ ਦੇ ਵਿੱਚ ਕੋਈ ਪਿੰਡ ਜਿਹੜਾ, ਕੋਈ ਪੰਚਾਇਤ ਨਹੀਂ ਰਹਿਣ ਦੇਣੀ ਜਿਹੜੀ ਇਹ ਕਵੇ ਕਿ ਮੈਨੂੰ ਪੈਸੇ ਨਹੀਂ ਮਿਲੇ ਜਾਂ ਮੇਰਾ ਕੰਮ ਨਹੀਂ ਹੋਇਆ। ਸੋ ਮੈਂ ਉਸ ਕੰਮ ਤੇ ਲੱਗਾ ਕਿ ਵੱਧ ਤੋਂ ਵੱਧ ਪੈਸੇ ਜਿਹੜੇ ਆਪਣੇ ਏਰੀਆ ਨੂੰ, ਪਿੰਡਾਂ ਦੇ ਜਿਹੜੇ ਕੰਮ, ਪਿੰਡਾਂ ਦੇ ਵਿੱਚ ਪਿਛਲੇ 50 ਸਾਲਾਂ 'ਚ ਨਾ ਕਿਸੇ ਨੇ ਛੱਪੜ ਬਣਾਏ, ਨਾ ਕਿਸੇ ਨੇ ਫਿਰਨੀਆਂ ਬਣਾਈਆਂ, ਚਾਰ ਚੁਫੇਰੇ ਜਿਹੜੇ ਪਿੰਡ ਦੇ ਹੁੰਦੇ। ਔਰ ਅੱਜ ਵੀ ਇੰਨੇ ਚਿਰ ਬਾਅਦ ਗਲੀਆਂ ਨਾਲੀਆਂ ਲਈ ਲੋਕ ਸਾਡੇ ਕੋਲ ਪੈਸੇ ਮੰਗਦੇ ਆ। ਪਰ ਮੈਂ ਬੀਤੇ 2 ਦਿਨ ਪਹਿਲਾਂ ਡੱਲਾ ਰਾਜਪੂਤਾਂ ਤੇ ਡੱਲਾ ਨਵਾਂ ਡੱਲਾ।